ਸਾਡੇ YouTube channel Kamal fashion suit ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਵਾਲੀ ਵੀਡੀਓ ਵਿੱਚ ਦੱਸਾਂਗੇ ਆਪਾਂ ਤੁਹਾਨੂੰ ਪੁਰਾਣੇ ਬਣੇ ਹੋਏ ਕਮੀਜ਼ ਦੇ ਵਿੱਚੋਂ ਕਾਣ ਕੱਢਣ ਦਾ ਤਰੀਕਾ। ਜਿਵੇਂ ਕਿ ਦੇਖੋ, ਪੁਰਾਣਾ ਬਣਿਆ ਹੋਇਆ ਕਮੀਜ਼ ਆਪਣੇ ਕੋਲ, ਉਹਦੇ ਵਿੱਚ ਕਈ ਵਾਰ ਆਪਾਂ ਤੋਂ ਕਾਣ ਪਾਇਆ ਜਾਂਦਾ ਸਿਲਾਈ ਕਰਦੇ ਸਮੇਂ ਜਾਂ ਕਟਾਈ ਕਰਦੇ ਸਮੇਂ, ਤਾਂ ਉਹ ਕਿਸ ਤਰੀਕੇ ਨਾਲ ਕੱਢਣਾਗਾ ਕਾਣ। ਦੇਖੋ, ਉਹਦੇ ਲਈ ਆਪਾਂ ਪਹਿਲਾਂ ਨੂੰ ਕੀ ਕਰਨਾ ਪਊਗਾ, ਸਾਰੇ ਕਮੀਜ਼ ਨੂੰ ਦੇਖੋ ਆਪਾਂ ਨੂੰ ਇਸ ਤਰ੍ਹਾਂ ਵੱਖੋ ਵੱਖ ਕਰਨਾ ਪਊਗਾ, ਸਾਰੇ ਕਮੀਜ਼ ਨੂੰ ਆਪਾਂ ਨੂੰ ਉਧੇੜਨਾ ਪਊਗਾ, ਉਹਦੇ ਬਾਜ਼ੂ ਵੀ ਉਧੇੜਨੀਆਂ ਪੈਣਗੀਆਂ, ਉਹਦੇ ਗਲਾ ਜਿਹੜਾ ਆਪਾਂ ਗਲਾ ਲਗਾਉਣਾ ਬੁਕਰਮ ਵਾਲਾ ਉਹ ਵੀ ਉਧੇੜਨਾ ਪਊਗਾ, ਸਾਰੀਆਂ ਦੀਆਂ ਪਲੋਈਆਂ, ਸਾਰੀਆਂ ਸਲਾਈਆਂ, ਸਾਰਾ ਕੁਝ ਆਪਾਂ ਨੂੰ A to Z ਜਿਹੜਾ ਉਧੇੜਨਾ ਪਊਗਾ। ਜਿਹੜਾ ਆਪਾਂ ਨੂੰ ਇਹ ਕਮੀਜ਼ ਹੈਗਾ, ਜਦੋਂ ਵੀ ਆਪਣੇ ਕਮੀਜ਼ ਦੇ ਵਿੱਚ ਕਾਣ ਪੈ ਜਾਂਦਾਗਾ, ਆਪਣਾ ਕਮੀਜ਼ ਇੱਕ ਸਾਈਡ ਤੇ ਜਾਂਦਾਗਾ, ਤਾਂ ਉਹਦੇ ਲਈ ਆਪਾਂ ਨੂੰ ਜਿਹੜਾ ਕਮੀਜ਼ ਆਪਣਾ ਨਵੇਂ ਸਿਰੇ ਤੋਂ ਸਿਲਾਈ ਕਰਨਾ ਪੈਂਦਾਗਾ, ਕਿਉਂਕਿ ਜੇਕਰ ਆਪਾਂ ਨੂੰ ਇਸੇ ਤਰ੍ਹਾਂ ਹੀ ਠੀਕ ਕਰਨ ਦੀ ਕੋਸ਼ਿਸ਼ ਕਰਾਂਗੇ, ਉਹ ਆਪਣਾ ਕਮੀਜ਼ ਹੋਰ ਵੀ ਜ਼ਿਆਦਾ ਜਿਹੜਾ ਖਰਾਬ ਹੋ ਜਾਂਦਾਗਾ ਤੇ ਉਹਦੀ ਫਿਟਿੰਗ ਆ ਜਿਹੜੀ ਸਾਰੀ ਖਰਾਬ ਹੋ ਜਾਂਦੀ ਆਪਣੇ ਛਾਤੀ ਦੇ ਉੱਤੇ, ਕਮਰ ਤੇ ਪੇਟ ਦੇ ਉੱਪਰੋਂ ਜਿਹੜੀ ਬਹੁਤ ਜ਼ਿਆਦਾ ਖਿੱਚ ਪੈਂਦੀ ਤੇ ਆਪਣਾ ਕਮੀਜ਼ ਜਿਹੜਾ ਇੱਕ ਸਾਈਡ ਨੂੰ ਜਾਂਦਾਗਾ। ਜਦੋਂ ਇੱਕ ਸਾਈਡ ਨੂੰ ਦੇਖੋ ਆਪਣਾ ਕਮੀਜ਼ ਚਲਿਆ ਜਾਂਦਾ, ਆਪਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ, ਦਿੱਕਤ ਆਉਂਦੀ ਉਹਦੇ ਵਿੱਚ, ਤਾਂ ਆਪਣੇ ਕਮੀਜ਼ ਜਿਹੜਾ ਪਾਇਆ ਹੋਇਆ ਸੋਹਣਾ ਨਹੀਂ ਲੱਗਦਾ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ, ਪੂਰੀਆਂ ਬਰੀਕੀਆਂ ਦੇ ਨਾਲ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਇਹ ਕਮੀਜ਼ ਦੇ ਵਿੱਚ ਜਿਹੜਾ ਕਾਣ ਆ ਕਿਸ ਤਰੀਕੇ ਨਾਲ ਕੱਢ ਸਕਦੇ ਆ ਤੇ ਕਿਸ ਤਰੀਕੇ ਦੇ ਨਾਲ ਆਪਾਂ ਕਮੀਜ਼ ਨੂੰ ਫੜ ਕੇ ਉਹਦਾ ਕਾਣ ਦੇਖਣਾ ਵੀ ਇਹਦੇ ਵਿੱਚ ਕਾਣ ਹੈਗਾ ਜਾਂ ਨਹੀਂ ਹੈਗਾ। ਮੇਰੇ ਚੈਨਲ ਤੇ ਜੇਕਰ ਨਵੇਂ ਆਏ ਹੋ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਜੋ ਨਵੇਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ ਤੇ ਉਹਦੇ ਉੱਪਰ ਆਉਣ ਵਾਲੀ ਨਵੀਂ ਨਵੀਂ ਵੀਡੀਓ ਜਿਹੜੇ ਤੁਹਾਡੇ ਲਈ ਆਪਾਂ ਲੈ ਕੇ ਆਉਣਾਗੇ, ਉਹਨਾਂ ਨੂੰ ਦੇਖ ਕੇ ਤੁਸੀਂ ਘਰ ਬੈਠੇ ਫ੍ਰੀ ਸਿਲਾਈ ਕੋਰਸ ਜਿਹੜਾ ਸਿੱਖ ਸਕੋ। ਤੇ ਆਜੋ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤੁਹਾਨੂੰ ਦੱਸ ਦਿਆਂਗੇ ਇਹਦੇ ਵਿੱਚ ਵੀ ਜਿਹੜੇ ਆਪਾਂ ਕਾਣ ਆਗਾ ਕਿਸ ਤਰੀਕੇ ਨਾਲ ਕੱਢਣਾਗਾ ਤੇ ਕਿਸ ਤਰੀਕੇ ਨਾਲ ਆਪਾਂ ਦੇਖਣਾਗਾ ਵੀ ਆਪਣੇ ਸੂਟ ਦੇ ਵਿੱਚ ਜਿਹੜਾ ਕਾਣ ਆਗਾ ਕਿਸ ਤਰੀਕੇ ਨਾਲ ਪੈਂਦਾਗਾ ਤੇ ਆਪਾਂ ਨੂੰ ਉਹਦਾ ਕਿਵੇਂ ਪਤਾ ਚੱਲੂਗਾ ਵੀ ਆਪਾਂ ਕਾਣ ਆ ਜਿਹੜਾ ਕਿਸ ਤਰੀਕੇ ਦੇ ਨਾਲ ਆਪਾਂ ਆਪਣੀ ਪ੍ਰੋਬਲਮ ਦਾ ਹੱਲ ਹੈ ਜਿਹੜਾ ਕਿਵੇਂ ਕਰਨਾਗਾ। ਆਓ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ, ਇਹ ਮੇਰੇ ਕੋਲ ਹੈਗਾ ਦੇਖੋ ਫਰੰਟ ਪੀਸ, ਇਹ ਫਰੰਟ ਪੀਸ ਹੈ ਮੇਰੇ ਕੋਲ, ਇਹਦਾ ਉਧੇੜਿਆ ਹੋਇਆ ਹੈਗਾ। ਦੇਖੋ ਇਹਦਾ ਗਲਾ ਸਾਰਾ ਕੁਝ ਆਪਾਂ ਵੱਖ ਕੀਤਾ ਹੋਇਆ ਹੈਗਾ, ਸਾਰੀਆਂ ਦੇਖੋ ਪਲੇਟਾਂ ਵਗੈਰਾ ਉਧੇੜੀਆਂ ਹੋਈਆਂ ਨੇ ਤੇ ਉਸੇ ਤਰ੍ਹਾਂ ਹੀ ਆਪਾਂ ਬੈਕ ਪੀਸ ਨੂੰ ਵੀ ਸਾਰੇ ਨੂੰ ਉਧੇੜ ਕੇ ਦੇਖੋ ਵੱਖ ਕੀਤਾ ਹੋਇਆ ਹੈਗਾ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਇਹ ਤਾਂ ਹੈਗਾ ਇਹਦਾ ਫਰੰਟ ਪੀਸ, ਇਹ ਹੈਗਾ ਬੈਕ ਪੀਸ। ਦੇਖੋ ਇਹ ਦੋਨੇ ਪੀਸਾਂ ਨੂੰ ਮੈਂ ਵੱਖ-ਵੱਖ ਇਸ ਤਰੀਕੇ ਨਾਲ ਕੀਤਾ ਹੋਇਆ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਇਹਦਾ ਕਾਣ ਕੱਢਣ ਦਾ ਤਰੀਕਾ ਦੱਸਦੀ ਹਾਂ, ਜਿਹੜਾ ਸੂਟ ਦੇ ਵਿੱਚ ਕਾਣ ਹੈ। ਦੇਖੋ ਆਪਾਂ ਸ਼ਰਟ ਨੂੰ ਇਸ ਤਰੀਕੇ ਨਾਲ ਦੇਖੋ ਚੌਰਸ ਆਪਾਂ ਨੂੰ ਦੇਖਣ ਨੂੰ ਐਂ ਲੱਗਦਾ ਵੀ ਜਿਹੜੇ ਪੱਲਾ ਗਾ ਆਪਾਂ ਬਿਲਕੁਲ ਸਹੀ ਇਹ ਕੱਟਿਆ ਹੋਇਆ। ਦੇਖੋ ਬਣਿਆ ਇਹ ਵੀ ਬੁਟੀਕ ਦਾ ਹੋਇਆਗਾ, ਪਰ ਇਹਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਕਾਣ ਹੈਗਾ। ਮੈਂ ਸਭ ਤੋਂ ਪਹਿਲਾਂ ਤੁਹਾਨੂੰ ਦੇਖੋ ਗਲੇ ਹੀ ਦਿਖਾ ਦਿੰਦੀ ਹਾਂ। ਇਦਾਂ ਦੇਖੋ ਮੈਂ ਗਲੇ ਨੂੰ ਦੇਖੋ ਫੜ ਕੇ ਇਸ ਤਰ੍ਹਾਂ ਨਹੀਂ ਕੀਤਾਗਾ, ਤੁਸੀਂ ਦੇਖ ਸਕਦੇ ਹੋ ਜਿਹੜਾ ਗਲਾ ਗਾ ਇੱਕ ਸਾਈਡ ਨੂੰ ਜਾ ਰਿਹਾ ਹੈਗਾ। ਇਹ ਜਿਹੜਾ ਬਣਿਆ ਹੋਇਆ ਗਲਾ ਗਾ ਤੁਸੀਂ ਆਟੋਮੈਟਿਕ ਹੀ ਦੇਖ ਸਕਦੇ ਹੋ ਇੱਕ ਸਾਈਡ ਨੂੰ ਜਾ ਰਿਹਾ, ਕਿਉਂਕਿ ਮੈਂ ਇਹਨੂੰ ਕੋਈ ਫੜ ਕੇ ਨਹੀਂ ਕੀਤਾ। ਐਸੇ ਤਰ੍ਹਾਂ ਹੀ ਦੇਖੋ ਮੈਂ ਸ਼ਰਟ ਨੂੰ ਰੱਖਿਆ, ਤਾਂ ਮੈਂ ਤੁਹਾਨੂੰ ਦੁਬਾਰਾ ਤੋਂ ਦਿਖਾਉਣੀ। ਦੇਖੋ ਸ਼ਰਟ ਨੂੰ ਮੈਂ ਰੱਖਿਆ ਤਾਂ ਇਹ ਸ਼ਰਟ ਦੇ ਵਿੱਚ ਦੇਖੋ ਉਸੇ ਤਰ੍ਹਾਂ ਹੀ ਫੇਰ ਦਿਸ ਰਿਹਾ। ਇਹ ਗਲਾ ਜਿਹੜਾ ਆਪਣਾ ਤੁਸੀਂ ਦੇਖ ਸਕਦੇ ਹੋ ਟੇਢਾ ਜਾ ਰਿਹਾ ਹੈ। ਕਿਉਂ ਜਾ ਰਿਹਾ, ਕਿਸ ਕਾਰਨ ਜਾ ਰਿਹਾ, ਆਪਾਂ ਤੁਹਾਨੂੰ ਦੱਸਦੇ ਹਾਂ। ਤੇ ਨਾ ਹੀ ਦੇਖੋ ਇਹਦੇ ਆਰਮੋਲ ਦੀ ਜਿਹੜੀ ਕਟਾਈ ਕੀਤੀ, ਯਾਨੀ ਕਿ ਮੋਢੇ ਦੀ ਕਟਾਈ ਕੀਤੀ ਹੈ, ਉਹ ਸਹੀ ਕੀਤੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਇੱਕ ਪੱਲਾ ਹੈਗਾ ਕੰਧੇ ਦਾ ਇਹਦਾ, ਤੁਸੀਂ ਦੇਖ ਸਕਦੇ ਹੋ ਚਾਰ ਇੰਚ ਤੇ ਇੱਕ ਪਾਸੇ ਕੰਧਾ ਹੈਗਾ ਹੈਗਾ ਸਾਢੇ ਚਾਰ ਇੰਚ। ਤੁਸੀਂ ਦੇਖ ਸਕਦੇ ਹੋ ਇਹ ਚੀਜ਼ ਇਹਦੀ ਜ਼ਿਆਦਾ ਚੌੜਾਈ ਦੇ ਵਿੱਚ ਹੈ ਤੇ ਇਹ ਚੀਜ਼ ਹੈ ਜਿਹੜੀ ਇਹਦੀ ਘੱਟ ਚੌੜਾਈ ਦੇ ਵਿੱਚ ਹੈ। ਇਹਦੇ ਵਿੱਚ ਜਿਹੜਾ ਫਰਕ ਹੈਗਾ ਆਪਾਂ ਇਹ ਕਿੱਥੇ ਹੈਗਾ ਕਟਾਈ ਦੇ ਵਿੱਚ, ਤੇ ਆਪਾਂ ਤੁਹਾਨੂੰ ਇਹਦੇ ਪਲੇਟਾਂ ਵੀ ਦਿਖਾਉਣੇ। ਦੇਖੋ ਪਲੇਟਾਂ ਦੇ ਵਿੱਚ ਵੀ ਜਿਹੜਾ ਪੂਰਾ ਦੇਖੋ ਅੰਤਰ ਹੈਗਾ ਪੂਰਾ ਦਿਖਾਈ ਦੇ ਰਿਹਾ ਹੈ ਕਿਸ ਤਰੀਕੇ ਨਾਲ ਜਿਹੜੀ ਪਲੇਟਾਂ ਪਾਈਆਂ ਹੋਈਆਂ ਸੀ। ਹੁਣ ਇਹਦੇ ਵਿੱਚ ਜਿਹੜਾ ਆਪਾਂ ਕਾਣ ਕੱਢਣਾ ਗਾ ਆਪਾਂ ਤੁਹਾਨੂੰ ਇਹ ਸਮਝਾਉਣੇ ਆ। ਹੁਣ ਦੇਖੋ ਮੈਂ ਇਹਨੂੰ ਸੈਂਟਰ ਦੇ ਵਿੱਚੋਂ ਵਿਚਾਲਾ ਕਰੂੰਗੀ ਇਹਦਾ ਆਪਣੀ ਸ਼ਰਟ ਦਾ ਇਸ ਤਰ੍ਹਾਂ। ਇਹ ਜਿਹੜੀ ਕਟਾਈ ਕੀਤੀ ਹੋਈ ਸ਼ਰਟ ਆ ਦੇਖੋ ਮੈਂ ਵਿਚਾਲਾ ਕਰਕੇ ਫੜ ਲਈ ਇਹ ਇਸ ਤਰ੍ਹਾਂ। ਦੇਖੋ ਇਹਦੇ ਵਿੱਚ ਦੇਖਦੇ ਆਪਾਂ ਜੇਕਰ ਕਾਣ ਹੋਇਆ ਤਾਂ ਕਾਣ ਆ ਜਿਹੜਾ ਇਹਦਾ ਆਟੋਮੈਟਿਕ ਇੱਕ ਸਾਈਡ ਤੇ ਜਾਊਗਾ ਹੀ ਜਾਊਗਾ ਇਸ ਤਰ੍ਹਾਂ। ਤੁਸੀਂ ਦੇਖ ਸਕਦੇ ਹੋ। ਆਪਾਂ ਤੁਹਾਨੂੰ ਉੱਪਰ ਤੋਂ ਦਿਖਾਉਣੇ ਆ ਪਹਿਲਾਂ ਕਾਣ ਇਹਦੇ ਵਿੱਚ। ਇਹ ਆਪਣਾ ਜਿਹੜਾ ਕਾਣ ਹੈਗਾ ਇੱਕ ਸਾਈਡ ਤੇ ਚਲਿਆ ਗਿਆ ਇਸ ਤਰ੍ਹਾਂ। ਦੇਖੋ ਇੱਥੇ ਵੀ ਕਾਣ ਗਿਆ ਆਪਣਾ ਤੇ ਆਪਣੇ ਕੰਧੇ ਦੇ ਵਿੱਚ ਵੀ ਜਿਹੜਾ ਕਾਫੀ ਕਾਣ ਹੈਗਾ ਤੁਸੀਂ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਮੈਂ ਇਹਦਾ ਫਰੰਟ ਪਾਸਾ ਹੈਗਾ ਜਿਹੜਾ ਇਹਨੂੰ ਸੈੱਟ ਕਰੂੰਗੀ ਇਸ ਤਰ੍ਹਾਂ। ਤੁਸੀਂ ਦੇਖ ਸਕਦੇ ਹੋ ਇਹਨੂੰ ਮੈਂ ਬਿਲਕੁਲ ਸਿੱਧਾ ਕਰ ਲਿਆ। ਹੁਣ ਮੈਂ ਤੁਹਾਨੂੰ ਇਹਦੇ ਨੀਚੇ ਵਾਲੀ ਸਾਈਡ ਤੇ ਦਿਖਾਉਣੀ ਜਿਹੜਾ ਕਾਣ ਹੈਗਾ ਇਸ ਤਰ੍ਹਾਂ। ਦੇਖੋ ਇੱਕ ਸਾਈਡ ਤੇ ਇਹ ਬੈਠ ਗਿਆ। ਇਹ ਕਾਣ ਨੂੰ ਹੁਣ ਆਪਾਂ ਕੀ ਕਰਨਾਗਾ, ਹੁਣ ਇਹ ਕਾਣ ਨੂੰ ਇਸੇ ਤਰ੍ਹਾਂ ਹੀ ਦੇਖੋ ਮੈਂ ਨੀਚੇ ਤੋਂ ਜਿਹੜਾ ਇਹਨੂੰ ਕੱਟ ਕਰੂੰਗੀ ਇਸ ਤਰ੍ਹਾਂ ਨੀਚੇ ਵਾਲੀ ਸਾਈਡ ਤੋਂ ਇਹਨੂੰ ਮੈਂ ਕਾਣ ਨੂੰ ਲਾਤਾ। ਜਦੋਂ ਵੀ ਤੁਸੀਂ ਕਮੀਜ਼ ਨੂੰ ਸਿੱਧਾ ਸਹੀ ਕਰਨਾ ਤਾਂ ਸਭ ਤੋਂ ਪਹਿਲਾਂ ਸਾਰੇ ਕਮੀਜ਼ ਦੀ ਤੁਹਾਨੂੰ ਦੇਖੋ ਸਾਰੀਆਂ ਸਲਾਈਆਂ ਪੱਟਣੀਆਂ ਪੈਣੀਆਂ। ਸਲਾਈਆਂ ਪੱਟਣ ਤੋਂ ਬਾਅਦ ਤੁਸੀਂ ਚੰਗੀ ਤਰ੍ਹਾਂ ਇਹਦੇ ਉੱਪਰ ਪ੍ਰੈਸ ਮਾਰੋਗੇ ਤੇ ਪ੍ਰੈਸ ਮਾਰਨ ਤੋਂ ਬਾਅਦ ਫਿਰ ਇਹਦੀ ਜਿਹੜੀ ਤੁਸੀਂ ਕਟਾਈ ਕਰੋਗੇ। ਹੁਣ ਦੇਖੋ ਕਰਨੇ ਆ ਇਹਦੇ ਆਪਾਂ ਉੱਪਰੋਂ ਕੰਧੇ ਸਹੀ। ਕੰਧੇ ਕਿੱਦਾਂ ਕਰਨੇ ਨੇ, ਸਭ ਤੋਂ ਪਹਿਲਾਂ ਦੇਖੋ ਆਪਾਂ ਤੀਰੇ ਦਾ ਨਿਸ਼ਾਨ ਲਵਾਂਗੇ ਇਸ ਤਰ੍ਹਾਂ, ਤੀਰੇ ਦਾ ਨਿਸ਼ਾਨ ਲਵਾਂਗੇ। ਦੇਖੋ ਤੀਰਾ ਮੈਂ ਪਾਉਂਗੀ, ਇਹਦਾ ਮੈਂ ਤੁਹਾਨੂੰ ਨਾਪ ਦੱਸ ਦਿਆਂਗੀ। ਸਾਢੇ ਇੱਕੀ ਇੰਚ, ਸਾਢੇ ਇੱਕੀ ਇੰਚ ਛਾਤੀ, ਸਾਢੇ ਅਠਾਰਾਂ ਇੰਚ ਕਮਰ ਤੇ ਬਾਈ ਇੰਚ, ਸਾਢੇ ਬਾਈ ਇੰਚ ਹਿੱਪ। ਇਹਦੇ ਹਿਸਾਬ ਨਾਲ ਦੇਖੋ ਆਪਾਂ ਤੀਰੇ ਦੀ ਤੇ ਮੋਢੇ ਦੀ ਕਟਾਈ ਕਰਨੀ ਹੈ। ਹੁਣ ਦੇਖੋ ਤੀਰਾ ਜਿਹੜਾ ਮੈਂ ਪਾਉਣਾਗਾ ਕਿਉਂਕਿ ਨਾਰਮਲ ਗਲਾ ਪਹਿਨਦੇ ਬੈਕ ਵਾਲਾ, ਤੇ ਇਹਦੇ ਹਿਸਾਬ ਨਾਲ ਮੈਂ ਸਾਢੇ ਛੇ ਇੰਚ ਤੀਰੇ ਦਾ ਨਿਸ਼ਾਨ ਲਗਾਉਂਗੀ। ਸਾਢੇ ਛੇ ਇੰਚ ਦੇਖੋ ਤੀਰੇ ਦਾ ਨਿਸ਼ਾਨ ਮੈਂ ਲਗਾ ਲਿਆ ਇਸ ਤਰ੍ਹਾਂ। ਹੁਣ ਮੈਂ ਲੰਬੇ ਤੀਰੇ ਦਾ ਆਰਮੋਲ ਦਾ ਯਾਨੀ ਕਿ ਮੋਢੇ ਦਾ ਨਿਸ਼ਾਨ ਲਗਾਉਂਗੀ ਸੱਤ ਇੰਚ ਤੇ, ਯਾਨੀ ਕਿ ਉਹ ਮੈਂ ਇਸ ਤਰ੍ਹਾਂ ਲਗਾ ਲਿਆ, ਬਿਲਕੁਲ ਸਿੱਧਾ ਦੇਖੋ ਸੱਤ ਇੰਚ ਤੇ ਲਗਾ ਲਿਆ। ਉਸ ਤੋਂ ਬਾਅਦ ਜਿਹੜਾ ਮੈਂ ਨਿਸ਼ਾਨ ਲਗਾਉਣਾ ਉੱਪਰ ਤੋਂ ਵੀ ਦੇਖੋ ਸਾਢੇ ਛੇ ਇੰਚ ਤੇ ਲਗਾਉਣਾਗਾ। ਸਭ ਤੋਂ ਪਹਿਲਾਂ ਮੈਂ ਦੇਖੋ ਇਹਨੂੰ ਬਿਲਕੁਲ ਸਹੀ ਕਰੂੰਗੀ ਇੱਥੋਂ, ਕਿਉਂਕਿ ਆਪਾਂ ਨੂੰ ਆਏਗਾ ਵੀ ਜਦੋਂ ਆਪਾਂ ਇਹਨੂੰ ਸਹੀ ਕਰਨ ਲੱਗੇ ਤਾਂ ਆਪਾਂ ਤੋਂ ਵੀ ਜਿਹੜਾ ਇਹਦੇ ਵਿੱਚ ਕਾਣ ਨਾ ਪਵੇ। ਬਿਲਕੁਲ ਦੇਖੋ ਸਿੱਧਾ ਕਰ ਲਿਆ ਇਹਨੂੰ ਮੈਂ, ਸਿੱਧਾ ਕਰਕੇ ਸਾਢੇ ਛੇ ਇੰਚ ਦਾ ਦੇਖੋ ਨਿਸ਼ਾਨ ਆ ਜਿਹੜਾ ਮੇਰਾ ਇੱਥੇ ਆ ਗਿਆ, ਯਾਨੀ ਕਿ ਥੋੜਾ ਜਿਹਾ ਇਧਰੋਂ ਵੀ ਘਟੂਗਾ, ਇਧਰ ਨੂੰ ਅੰਦਰ ਨੂੰ ਵੱਧ ਗਿਆ, ਇਧਰ ਨੂੰ ਇਹ ਘਟ ਗਿਆ। ਹੁਣ ਮੈਂ ਦੇਖੋ ਇਹਨਾਂ ਨੂੰ ਬਿਲਕੁਲ ਸਿੱਧਾ ਕਰ ਲੂੰਗੀ ਇੱਥੋਂ ਇਸ ਤਰ੍ਹਾਂ।
ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਇਹਦਾ ਹਾਫ ਕਰੂੰਗੀ ਸਾਢੇ ਤਿੰਨ ਇੰਚ, ਸਾਢੇ ਤਿੰਨ ਇੰਚ ਦੇਖੋ ਮੈਂ ਇਹਦਾ ਹਾਫ ਕਰ ਲਿਆ। ਉਸ ਤੋਂ ਬਾਅਦ ਸਭ ਤੋਂ ਪਹਿਲਾਂ ਦੇਖੋ ਮੈਂ ਇਹ ਚੀਜ਼ ਦੇ ਉੱਪਰੋਂ ਜਿਹੜਾ ਇਹਨੂੰ ਸਿੱਧਾ ਕਰੂੰਗੀ, ਜਿਹੜਾ ਆਪਣਾ ਗਲਾ ਹੈਗਾ ਦੇਖੋ ਇਸ ਤਰ੍ਹਾਂ, ਜਿੱਥੋਂ ਆਪਾਂ ਬੁਕਰਮ ਵਾਲੇ ਗਲੇ ਦੇ ਬਿਲਕੁਲ ਸਿੱਧਾ ਕਰ ਲਿਆ। ਇਸ ਤੋਂ ਬਾਅਦ ਹੁਣ ਮੈਂ ਜਿਹੜੀ ਇਹਦੇ ਵਿੱਚ ਗਲਾਈ ਪਾਉਣੀ ਹੈ, ਉਹ ਮੈਂ ਪਹਿਲਾਂ ਛਾਤੀ ਦਾ ਨਿਸ਼ਾਨ ਲਗਾਉਂਗੀ ਇਸ ਤਰ੍ਹਾਂ। ਛਾਤੀ ਹੈਗੀ ਸਾਢੇ ਇੱਕੀ ਇੰਚ, ਸਾਢੇ ਇੱਕੀ ਇੰਚ। ਹੁਣ ਇਹਦੇ ਹਿਸਾਬ ਨਾਲ ਦੇਖੋ ਮੈਂ ਗਲਾਈ ਪਾਉਂਗੀ, ਤੁਸੀਂ ਦੇਖ ਸਕਦੇ ਹੋ। ਇਹ ਜਿੱਥੇ ਆਪਣੇ ਇਹਨਾਂ ਦੀ ਸਿਲਾਈ ਲੱਗੀ ਹੋਈ ਸੀ, ਉਹ ਸਿਲਾਈ ਤੋਂ ਇਹ ਫਰੰਟ ਪੱਲਾ ਜਿਹੜਾ ਕੱਟ ਹੋ ਜਾਊਗਾ ਇਸ ਤਰ੍ਹਾਂ। ਇਹਨੂੰ ਉੱਪਰੋਂ ਵੀ ਦੇਖੋ ਮੈਂ ਇਸ ਤਰ੍ਹਾਂ ਕਟਾਈ ਕਰ ਦੂੰਗੀ। ਤੁਸੀਂ ਦੇਖ ਸਕਦੇ ਹੋ ਜਿਹੜੀ ਇਹਦੀ ਆਰਮੋਲ ਦੀ ਕਟਾਈ ਹੈ ਮੈਂ ਬਿਲਕੁਲ ਸਿੱਧੀ ਕਰ ਲਈ। ਹੁਣ ਇਹਨੂੰ ਆਪਾਂ ਇਸੇ ਤਰ੍ਹਾਂ ਦੇਖੋ ਇਹਦਾ ਕਾਣ ਲੈਤਾ ਕੱਢ, ਹੁਣ ਆਪਾਂ ਕੱਢਾਂਗੇ ਬੈਕ ਵਾਲੇ ਪੱਲੇ ਦੇ ਵਿੱਚੋਂ। ਉਸ ਤੋਂ ਬਾਅਦ ਆਪਾਂ ਇਹਨਾਂ ਦੇ ਪਲੇਟਾਂ ਦਾ ਪਹਿਲਾ ਨਿਸ਼ਾਨ ਇੱਕ ਇੱਥੇ ਲੱਗਿਆ ਹੋਇਆ, ਇੱਕ ਇੱਥੇ ਲੱਗਿਆ ਹੋਇਆ। ਮੈਂ ਉਸ ਤੋਂ ਬਾਅਦ ਤੁਹਾਨੂੰ ਦੱਸੂੰਗੀ ਵੀ ਜਿਹੜੇ ਆਪਾਂ ਪਲੇਟਾਂ ਦੇ ਨਿਸ਼ਾਨ ਲਗਾਏ ਨੇ ਉਹ ਆਪਣੇ ਕਿੱਥੇ ਕਿੱਥੇ ਪਲੇਟਾਂ ਦੇ ਨਿਸ਼ਾਨ ਆਏ ਨੇ। ਇਹ ਦੇਖੋ ਇਹਨਾਂ ਦੇ ਪਲੇਟਾਂ ਦੇ ਨਿਸ਼ਾਨ ਜਿਹੜੀ ਜਗ੍ਹਾ ਦੇ ਉੱਪਰ ਲੱਗੇ ਹੋਏ ਸੀ ਉਸੇ ਤਰ੍ਹਾਂ ਮੈਂ ਨਿਸ਼ਾਨ ਇਹ ਲਗਾਤੇ। ਹੁਣ ਆਪਾਂ ਲਗਾਵਾਂਗੇ ਆਪਣੇ ਹਿਸਾਬ ਦੇ ਨਾਲ। ਸਭ ਤੋਂ ਪਹਿਲਾਂ ਮੈਂ ਬੈਕ ਪੱਲੇ ਨੂੰ ਲਾਉਂਗੀ ਇਸ ਤਰ੍ਹਾਂ। ਬੈਕ ਪੱਲੇ ਦੇ ਵਿੱਚ ਵੀ ਆਪਾਂ ਤੁਹਾਨੂੰ ਦਿਖਾਉਣਾ ਜਿਹੜਾ ਇਹਦੇ ਵਿੱਚ ਕਾਣ ਦਿੱਤਾ ਹੋਇਆ ਹੈਗਾ, ਇਹਨੂੰ ਵੀ ਮੈਂ ਬਿਲਕੁਲ ਸੈਂਟਰ ਦੇ ਵਿੱਚੋਂ ਫੜੂੰਗੀ ਇਸ ਤਰ੍ਹਾਂ। ਬਿਲਕੁਲ ਸੈਂਟਰ ਦੇ ਵਿੱਚੋਂ ਦੇਖੋ ਮੈਂ ਫੜ ਲਿਆ। ਇਹ ਫੜਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਜਿਹੜਾ ਕਾਣ ਹੈਗਾ, ਦੇਖੋ ਨੀਚੇ ਵਾਲੀ ਸਾਈਡ ਤੇ ਵੀ ਤੁਸੀਂ ਦੇਖ ਸਕਦੇ ਹੋ ਕਾਫੀ ਕਾਣ ਆਇਆਗਾ, ਤੇ ਜਿਹੜਾ ਇਹਦੇ ਉੱਪਰਲੀ ਸਾਈਡ ਤੇ ਕਾਣ ਹੈਗਾ ਉਹ ਤਾਂ ਬਿਲਕੁਲ ਬਹੁਤ ਹੀ ਜ਼ਿਆਦਾ ਹੈਗਾ ਇਸ ਤਰ੍ਹਾਂ, ਜਿਹਦੇ ਨਾਲ ਇਹ ਕਮੀਜ਼ ਸੀਗਾ ਜਿਹੜਾ ਆਪਣੇ ਛਾਤੀ ਦੇ ਉੱਪਰੋਂ, ਪੇਟ ਦੇ ਉੱਪਰੋਂ ਤੇ ਨੀਚੇ ਹਿੱਪ ਦੇ ਉੱਪਰੋਂ ਬਹੁਤ ਜ਼ਿਆਦਾ ਜਿਹੜੀ ਖਿੱਚ ਪੈਂਦੀ ਸੀ। ਖਿੱਚ ਕਿਉਂ ਪੈਂਦੀ ਸੀ? ਕਿਉਂਕਿ ਆਪਣੇ ਸੂਟ ਦੇ ਵਿੱਚ ਜਿਹੜਾ ਕਾਣ ਹੈਗਾ, ਇਹ ਜਿਹੜਾ ਕੱਪੜਾ ਕੱਟਾ ਕੱਟਣ ਵੇਲੇ ਕੀ ਕੀਤਾ ਸੀ, ਕਾਣ ਦੇ ਵਿੱਚ ਕੱਟਿਆ ਸੀ। ਹਮੇਸ਼ਾ ਜਦੋਂ ਵੀ ਆਪਾਂ ਸੂਟ ਨੂੰ ਕਟਾਈ ਕਰਦੇ ਆਂ ਸਿੱਧੇ ਲੋਟ ਆ, ਆਪਾਂ ਕੈਂਚੀ ਨਾਲ ਕਦੇ ਵੀ ਨਾ ਕੱਟੋ। ਦੇਖੋ ਮੈਂ ਹਰ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਸਮਝਾਇਆ ਹੋਇਆ ਵੀ ਜਦੋਂ ਵੀ ਆਪਾਂ ਆਲ ਓਵਰ ਸੂਟ ਦੀ ਕਟਾਈ ਕਰਦੇ ਆ ਤਾਂ ਉਹਦਾ ਆਪਾਂ ਦੇਖੋ ਇੱਕ ਕੋਨੇ ਦੇ ਉੱਪਰ ਟੱਕ ਲਗਾਵਾਂਗੇ। ਆਪਾਂ ਜਿੰਨਾ ਸ਼ਰਟ ਦਾ ਪੱਲਾ ਲੈਣਾ ਤਾਂ ਆਪਾਂ ਕੰਨੀ ਲੋਟ ਬਿਲਕੁਲ ਖਿੱਚ ਕੇ ਉਹਨੂੰ ਪਾੜਾਂਗੇ ਤਾਂ ਜੋ ਆਪਣਾ ਕੱਪੜਾ ਜਿਹੜਾ ਬਿਲਕੁਲ ਸਿੱਧਾ ਲੈ ਜੇ, ਜਿਹਦੇ ਨਾਲ ਆਪਣੇ ਸੂਟ ਦੇ ਵਿੱਚ ਕਾਣ ਨਹੀਂ ਪੈਂਦਾ। ਆਪਾਂ ਦੇਖੋ ਤੁਹਾਡੇ ਲਈ ਉਹ ਵੀਡੀਓ ਦੁਬਾਰਾ ਤੋਂ ਲੈ ਕੇ ਆਵਾਂਗੇ। ਮੈਂ ਤੁਹਾਨੂੰ ਵੀਡੀਓ ਦੇਖੋ ਪਾਉਂਗੀ ਵੀ ਆਪਾਂ ਜਿਹੜੇ ਫੁੱਲ ਸੂਟ ਦੀ ਕਟਾਈ ਹੈ ਕਿਸ ਤਰੀਕੇ ਨਾਲ ਕਰ ਸਕਦੇ ਆ। ਹੁਣ ਸਭ ਤੋਂ ਪਹਿਲਾਂ ਦੇਖੋ ਮੈਨੂੰ ਇਹ ਕਾਣ ਆ ਜਿਹੜਾ ਇਹ ਸੈੱਟ ਕਰਨਾ ਪਊਗਾ ਇਸ ਤਰ੍ਹਾਂ। ਹੁਣ ਇਹਨੂੰ ਦੇਖੋ ਮੈਂ ਪਹਿਲਾਂ ਇਸ ਤਰ੍ਹਾਂ ਕਟਾਈ ਕਰਤਾ।
ਇਹ ਕਰਨ ਤੋਂ ਬਾਅਦ ਹੁਣ ਦੇਖੋ ਇਹ ਬੈਕ ਵਾਲਾ ਜਿਹੜਾ ਗਲਾ ਗਾ, ਇੱਥੋਂ ਵੀ ਇਹ ਕੱਪੜੇ ਨੂੰ ਮੈਨੂੰ ਇਸੇ ਤਰ੍ਹਾਂ ਹੀ ਕਟਾਈ ਕਰਨਾ ਪਊਗਾ ਇਸ ਤਰ੍ਹਾਂ, ਤੇ ਉੱਪਰੋਂ ਵੀ ਕੰਧੇ ਤੋਂ ਮੈਨੂੰ ਇਸ ਤਰ੍ਹਾਂ ਕਟਾਈ ਕਰਨਾ ਪਊ, ਕਿਉਂਕਿ ਇਹਦਾ ਤੀਰਾ ਜਿਹੜਾ ਉਹ ਵੀ ਬਹੁਤ ਜ਼ਿਆਦਾ ਵੱਡਾ ਕਟਾਈ ਕਰਿਆ ਹੋਇਆ ਸੀਗਾ। ਯਾਨੀ ਕਿ ਇਹਨਾਂ ਦਾ ਤੀਰਾ ਜਿਹੜਾ ਕਟਾਈ ਕੀਤਾ ਹੋਇਆ ਸੀ ਸੱਤ ਸਾਢੇ ਸੱਤ ਇੰਚ ਕਟਾਈ ਕਰਿਆ ਹੋਇਆ ਸੀ ਤੀਰਾ। ਇਸ ਤੋਂ ਬਾਅਦ ਹੁਣ ਮੈਂ ਇਹ ਜਿਹੜਾ ਫਰੰਟ ਪੱਲਾ ਗਾ, ਇਹ ਫਰੰਟ ਪੱਲੇ ਨੂੰ ਇਹਦੇ ਉੱਪਰ ਰੱਖੂੰਗੀ ਇਸ ਤਰ੍ਹਾਂ। ਫਰੰਟ ਪੱਲੇ ਨੂੰ ਇਹਦੇ ਉੱਪਰ ਰੱਖੂੰਗੀ ਇਸ ਤਰ੍ਹਾਂ, ਕਿਉਂਕਿ ਗਲਾ ਜਿਹੜਾ ਮੇਰਾ ਬੈਕ ਨੂੰ ਨਾ ਜਾਵੇ, ਉਹਦੇ ਲਈ ਮੈਂ ਅੱਧੇ ਇੰਚ ਦਾ ਮਾਰਜਨ ਜਿਹੜਾ ਉੱਪਰ ਛੱਡੂੰਗੀ। ਤੇ ਬੈਕ ਪੱਲਾ ਆਪਾਂ ਤੁਹਾਨੂੰ ਦਿਖਾਉਣਾ ਕਿੰਨੇ ਇੰਚ ਛੋਟਾ ਕੱਟਿਆ ਹੋਇਆ ਇਹਨਾਂ ਦਾ। ਜਿਹੜਾ ਬੈਕ ਪੱਲਾ ਗਾ ਤੁਸੀਂ ਦੇਖ ਸਕਦੇ ਹੋ, ਬੈਕ ਪੱਲਾ ਆਪਣਾ ਡੇਢ ਦੋ ਇੰਚ ਜਿਹੜਾ ਘੱਟ ਕੱਟਿਆ ਹੋਇਆ। ਇਹਦੇ ਨੀਚੇ ਵੀ ਆਪਾਂ ਨੂੰ ਕੁਝ ਨਾ ਕੁਝ ਦੇਖੋ ਲਗਾਉਣਾ ਪਊਗਾ, ਜੋੜ ਵੀ ਪਾਉਣਾ ਪਊਗਾ, ਤਾਂ ਜਿਹੜਾ ਆਪਣਾ ਕਮੀਜ਼ ਹੈ ਇਹ ਸੈੱਟ ਬਣੂਗਾ। ਹੁਣ ਦੇਖੋ ਮੈਂ ਬਿਲਕੁਲ ਸਿੱਧਾ ਰੱਖ ਲਿਆ, ਤੁਸੀਂ ਦੇਖ ਸਕਦੇ ਹੋ ਜਿਹੜੀ ਆਪਣੀ ਇਹ ਕੰਧਿਆਂ ਦੀ ਕਟਾਈ ਹੈਗੀ, ਯਾਨੀ ਕਿ ਇਹ ਆਪਣੇ ਆ ਮੋਢਿਆਂ ਦੀ ਕਟਾਈ ਹੈ, ਇਹ ਤੁਹਾਨੂੰ ਮੈਂ ਦਿਖਾਉਣੀ ਹੈ। ਇੱਥੋਂ ਮੈਂ ਬਿਲਕੁਲ ਇਹ ਬਰਾਬਰ ਲੈਣੀ ਹੈ ਇਸ ਤਰ੍ਹਾਂ। ਦੇਖੋ ਇਹਨੇ ਢਾਲ ਦੇਣੀ ਸੀ ਜਿਹੜੀ ਉਹਦੇ ਵਿੱਚ ਹੀ ਮੋੜ ਕੇ ਸਿਲਾਈ ਮਾਰੀ ਹੋਈ ਸੀ, ਇਹਦੀ ਮੈਂ ਇੱਥੋਂ ਕਟਾਈ ਕਰੂੰਗੀ ਇਸ ਤਰ੍ਹਾਂ। ਇੱਥੋਂ ਬਿਲਕੁਲ ਬਰਾਬਰ ਆਊਗੀ ਇਹ ਇਸ ਤਰ੍ਹਾਂ। ਤੁਸੀਂ ਦੇਖ ਸਕਦੇ ਹੋ ਇਹਨੂੰ ਮੈਂ ਇਸ ਤਰ੍ਹਾਂ ਕਰ ਲਿਆ ਕਟਾਈ। ਹੁਣ ਆਪਣਾ ਆ ਗਿਆ ਬੈਕ ਗਲਾ। ਬੈਕ ਗਲਾ ਦੇਖੋ ਇਹ ਪਹਿਨਦੇ ਨੇ ਸਾਢੇ ਪੰਜ ਇੰਚ, ਯਾਨੀ ਕਿ ਸਾਢੇ ਪੰਜ ਇੰਚ। ਇਹ ਗਲੇ ਦੀ ਜਿਹੜੀ ਮੈਨੂੰ ਥੋੜੀ ਜਿਹੀ ਕਟਾਈ ਹੋਰ ਕਰਨੀ ਪਊਗੀ, ਜਦੋਂ ਆਪਾਂ ਬੈਕ ਵਾਲਾ ਗਲਾ ਬਣਾਵਾਂਗੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੇ ਗਲੇ ਦੀ ਕਟਾਈ ਹੋਰ ਥੋੜੀ ਜਿਹੀ ਕਰਾਂਗੇ, ਜਿਹਦੇ ਨਾਲ ਆਪਣਾ ਗਲਾ ਬਿਲਕੁਲ ਵਧੀਆ ਬਣ ਜੂਗਾ। ਹੁਣ ਦੇਖੋ ਇੱਥੋਂ ਵੀ ਮੈਨੂੰ ਥੋੜਾ ਜਿਹਾ ਇਹ ਬਰਾਬਰੀ ਕਰਨਾ ਪਊ, ਕਿਉਂਕਿ ਇਹ ਗਲਾ ਪੂਰਾ ਉੱਪਰੋਂ ਇਹਦੇ ਵਿੱਚ ਆਪਾਂ ਗਲਾ ਲਗਾਵਾਂਗੇ, ਅੱਧਾ ਅੱਧਾ ਇੰਚ ਦਾ ਸਿਲਾਈ ਦੇ ਵਿੱਚ ਆ ਜੂ ਥੋੜਾ ਥੋੜਾ, ਤੇ ਉਨਾ ਕੱਪੜਾ ਆਪਣਾ ਇਹ ਸਿਲਾਈ ਵਾਲਾ ਜਿਹੜਾ ਨਿਕਲ ਆਊਗਾ। ਹੁਣ ਆਪਾਂ ਲਾਉਣੇ ਦੇਖੋ ਪਲੇਟਾਂ ਦੇ ਨਿਸ਼ਾਨ। ਪਲੇਟਾਂ ਦੇਖੋ ਹੈਗੇ ਨੇ ਇਹਨਾਂ ਦੀਆਂ ਬਾਰਾਂ ਇੰਚ ਤੇ ਤਿਆਰ। ਤੁਹਾਨੂੰ ਆਪਾਂ ਦਿਖਾਉਣੇ ਆ ਗਿਆਰਾਂ ਇੰਚ ਤੇ ਨਿਸ਼ਾਨ ਲੱਗਿਆ ਹੋਇਆ, ਬਾਰਾਂ ਇੰਚ ਤੇ ਤਿਆਰ ਨੇ। ਆਪਾਂ ਸਾਢੇ ਬਾਰਾਂ ਇੰਚ ਤੇ ਨਿਸ਼ਾਨ ਲਗਾਵਾਂਗੇ। ਦੇਖੋ ਇੰਨਾ ਨੀਚੇ ਪਲੇਟ ਆਊਗਾ ਆਪਣਾ, ਆਪਣਾ ਪਲੇਟ ਆ ਗਿਆ ਇਹ ਸਵਾ ਇੰਚ ਨੀਚੇ। ਹੁਣ ਲੰਬਾ ਪਲੇਟ ਪਾਵਾਂਗੇ ਆਪਾਂ ਸਾਢੇ ਛੇ ਇੰਚ ਦਾ, ਸਾਢੇ ਛੇ ਇੰਚ ਦਾ ਇਸ ਤਰ੍ਹਾਂ, ਤੇ ਗੈਪ ਰੱਖਾਂਗੇ ਆਪਾਂ ਇਹਨਾਂ ਦੀ ਸੱਤ ਇੰਚ ਚੌੜਾਈ ਦੇ ਵਿੱਚ।
ਤੁਸੀਂ ਦੇਖ ਸਕਦੇ ਹੋ ਇਹ ਪਲੇ ਪਲੋਈਆਂ ਜਿਹੜੀਆਂ, ਇੱਥੋਂ ਦਾ ਪਲੋਈ ਇੱਥੇ ਸੀਗੀ, ਇੱਥੋਂ ਪਲੋਈ ਇੱਥੇ ਸੀ। ਤੁਸੀਂ ਦੇਖ ਸਕਦੇ ਹੋ ਕਿੰਨਾ ਪਲੋਈਆਂ ਦੇ ਵਿੱਚ ਜਿਹੜਾ ਫਰਕ ਰੱਖਿਆ ਹੋਇਆ ਹੈਗਾ, ਜਿਹਦੇ ਨਾਲ ਇਹ ਸੂਟ ਦੀ ਸਹੀ ਫਿਟਿੰਗ ਬਿਲਕੁਲ ਵੀ ਨਹੀਂ ਬਣੀ ਹੋਈ ਸੀ ਇਸ ਤਰ੍ਹਾਂ। ਹੁਣ ਇਹ ਪਲੇਟ ਦਾ ਨਿਸ਼ਾਨ ਦੇਖੋ ਆਊਗਾ ਮੇਰਾ ਇੱਥੇ ਆ ਗਿਆ ਸਵਾ ਦੋ ਇੰਚ ਤੇ। ਇਹਨੂੰ ਨਿਸ਼ਾਨ ਨੂੰ ਬਿਲਕੁਲ ਰੇਬ ਕਰੂੰਗੀ ਮੈਂ, ਜਿਹੜਾ ਆਪਣਾ ਕਮਰ ਵਾਲਾ ਨਿਸ਼ਾਨ ਹੈ। ਸਭ ਤੋਂ ਵੱਡੀ ਗਲਤੀ ਆਪਾਂ ਉਦੋਂ ਕਰਦੇ ਹਾਂ ਜਦੋਂ ਆਪਾਂ ਆਲ ਓਵਰ ਸੂਟ ਦੀ ਕਟਾਈ ਕਰਦੇ ਹਾਂ, ਤਾਂ ਉਦੋਂ ਆਪਾਂ ਜਿਹੜੀ ਗਲਤੀ ਕਰ ਦਿੰਨੇ ਆ, ਕੈਂਚੀ ਦੇ ਨਾਲ ਆਪਾਂ ਸਾਰਾ ਕੱਪੜਾ ਜਿਹੜਾ ਕੈਂਚੀ ਦੇ ਨਾਲ ਉਤਾਰਦੇ ਆ, ਜਿਹਦੇ ਨਾਲ ਆਪਣੇ ਸੂਟ ਦੇ ਵਿੱਚ ਕਾਣ ਪੈ ਜਾਂਦਾ ਗਾ। ਇਹ ਪਲੋਈ ਮੇਰੀ ਆ ਗਈ ਇਸ ਜਗ੍ਹਾ ਤੇ ਇਸ ਤਰ੍ਹਾਂ। ਹੁਣ ਇੱਥੇ ਮੈਂ ਲਗਾਉਂਗੀ ਛੋਟੇ ਛੋਟੇ ਟੋਕਾਂ ਇਸ ਤਰ੍ਹਾਂ, ਤਾਂ ਜੋ ਮੈਨੂੰ ਪਲੋਈਆਂ ਪਾਉਣ ਵੇਲੇ ਆਸਾਨੀ ਰਹੇ ਇਸ ਤਰ੍ਹਾਂ। ਤੁਸੀਂ ਦੇਖ ਸਕਦੇ ਹੋ ਸਾਰੇ ਸੂਟ ਦੇ ਵਿੱਚੋਂ ਆਪਾਂ ਕਾਣ ਕਿਸ ਤਰੀਕੇ ਦੇ ਨਾਲ ਕੱਢਿਆਗਾ ਤੇ ਕਿਸ ਤਰੀਕੇ ਦੇ ਨਾਲ ਸੂਟ ਆਪਾਂ ਸਹੀ ਕੀਤਾਗਾ। ਮੈਨੂੰ ਉਮੀਦ ਹੈਗੀ ਵੀ ਇਹ ਵੀਡੀਓ ਤੁਹਾਨੂੰ ਬਹੁਤ ਹੀ ਪਸੰਦ ਆਈ ਹੋਊਗੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਮਿਲਦੇ ਆਪਾਂ ਨਵੀਂ ਵੀਡੀਓ ਤੇ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।